ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗੇ ਚੋਂ ਕਵਰ ਕੀਤੀ ਹੈ ਜੀ। ਜੀਰੇ ਰੋਡ ਤੇ ਬਾਈ ਹੁਣਾਂ ਦਾ ਘਰ ਆ ਜੀ, ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਤੇ ਸ਼ੌਂਕੀਆ ਤੌਰ ਤੇ ਬਾਈ ਦੇ ਤਿੰਨ ਚਾਰ ਗਿਣਤੀ ਦੇ ਚੰਗੇ ਪਸ਼ੂ ਰੱਖੇ ਹੋਏ ਆ ਜੀ, ਤੇ ਕਿਸੇ ਮਜਬੂਰੀ ਕਾਰਨ ਦੋ ਐਨੀਮਲ ਛੋਟੇ ਬੱਚੇ ਵਿਕਾਊ ਕੀਤੇ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਡਾਕਟਰ ਕੁਲਵਿੰਦਰ ਸਿੰਘ, ਜੀਰਾ ਰੋਡ, ਮੋਗਾ। ਆਪਣਾ ਨਹਿਰ ਦੇ ਉੱਤੇ ਘਰ ਆ, ਜੀਰਾ ਰੋਡ ਤੇ ਟਾਵਰ ਲੱਗਿਆ ਆਪਣੇ ਘਰੇ।
ਠੀਕ ਆ ਜੀ।
ਹਾਂਜੀ।
ਜਦੋਂ ਆਪਾਂ ਜੀਰੇ ਰੋਡ ਤੇ ਆਵਾਂਗੇ ਜੀ ਮੋਗੇ ਤੋਂ, ਨਹਿਰ ਦੇ ਨਾਲ,
ਰੋਡ ਨਹਿਰ ਦੇ ਉੱਪਰ ਆ ਕੇ ਬਸ ਨਹਿਰ ਤੋਂ ਜੀਰੇ ਵਾਲੇ ਪਾਸੇ ਨੂੰ ਨਹੀਂ ਲੰਘਣਾ, ਨਹਿਰ ਦੇ ਉੱਪਰ ਹੀ ਖੜ੍ਹ ਕੇ ਦੱਸ ਦੇਣਾ ਸਿੱਧਾ ਘਰ ਆਪਣਾ।
ਠੀਕ ਆ ਜੀ, ਨਹਿਰ ਦੇ ਉੱਪਰ ਜਦੋਂ ਤੁਸੀਂ ਦੇਖੋਗੇ ਟਾਵਰ ਲੱਗਿਆ ਹੋਇਆ ਬਾਈ ਦੇ ਘਰ ਦੇ ਨਾਲ ਜੀ ਬਿਲਕੁਲ।
ਹਾਂਜੀ।
ਤੇ ਬਾਈ ਫਿਰ ਸ਼ੌਂਕ ਤੌਰ ਤੇ ਪਸ਼ੂ ਰੱਖੇ ਹੋਏ ਜੀ,
ਹਾਂਜੀ ਹਾਂਜੀ ਇਹਦਾ ਸ਼ੌਂਕ ਤੇ ਰੱਖੇ ਵੀ, ਪਰ ਹੁਣ ਮਾਤਾ ਬਿਮਾਰ ਕਰਕੇ ਨਾ ਮਜਬੂਰੀ ਚ ਹੁਣ ਵੇਚਣੀਆਂ ਪਈਆਂ, ਉਹ ਸਾਂਭਦੀਆਂ ਨਹੀਂ, ਜ਼ਿਆਦੇ ਹੋ ਗਏ ਪਸ਼ੂ।
ਮਜਬੂਰੀ ਕਾਰਨ ਵੇਚਣੇ। ਠੀਕ ਆ ਜੀ,
ਤੇ ਰੱਖੀਆਂ ਝੋਟੀਆਂ ਸ਼ੌਂਕ ਨੂੰ ਸੀ ਘਰੇ, ਤੇ ਝੋਟੀਆਂ ਸੀਲ ਬਹੁਤ ਆ।
ਠੀਕ ਆ ਬਾਈ। ਇੱਕ ਨੰਬਰ ਤੋਂ ਬਾਈ ਆਪਾਂ ਸ਼ੁਰੂ ਕਰਾਂਗੇ।
ਤੇ ਵਧੀਆ।
ਬੱਚੇ ਦੀ ਉਮਰ ਕਿੰਨੀ ਕੁ ਹੋਊ, ਦੰਦੋਂ ਕਿਵੇਂ ਆ ਜੀ?
ਇਹ ਹਾਂ, ਖੀਰੀਆਂ ਹੀ ਆ ਜੀ ਇਹ, ਮਤਲਬ ਅਠਾਰਾਂ ਕੁ ਮਹੀ ਅਠਾਰਾਂ ਕੁ ਮਹੀਨਿਆਂ ਦੀਆਂ ਹੀ ਹੋਣਗੀਆਂ, ਅਠਾਰਾਂ ਅਠਾਰਾਂ ਉੱਨੀ ਦੀਆਂ ਹੁਣ ਬਸ ਇੱਥੇ ਕੁ ਜੀ।
ਦੋਨੇ ਖੀਰੀਆਂ ਹੀ ਆ। ਠੀਕ ਆ ਜੀ, ਹਾਂ ਠੀਕ ਆ। ਇਹ ਆਪਾਂ ਕੋਈ ਲਿਆਂਦੀ ਸੀ ਕਿ ਘਰ ਦੀ ਨੇ?
ਹਾਂ, ਨਹੀਂ, ਇਹ ਘਰ ਦੀਆਂ ਹੀ, ਉਹ ਤਾਂ ਇਹਦੀ ਭੈਣ ਹੀ ਆ ਝੋਟੀ ਜਿਹੜੀ ਤੁਹਾਨੂੰ ਦਿਖਾਈ ਆ।
ਠੀਕ ਆ ਜੀ, ਇਸ ਝੋਟੀ ਦੀ ਜੀ।
ਹਾਂ, ਝੋਟੀ ਤੇ
ਠੀਕ ਆ, ਇਹ ਝੋਟੀ ਦਾ ਦੁੱਧ ਰਿਕਾਰਡ ਕੀ ਹੈ ਜੀ?
ਇਹਦਾ ਹੁਣ ਬਾਰਾਂ ਕੁ ਲੀਟਰ ਮਤਲਬ ਹੈਗਾ, ਹੁਣ ਪਹਿਲੇ ਸੂਈ ਹਜੇ ਸੂਈ ਆ।
ਹਾਂ, ਪਹਿਲੇ ਸੂਏ ਦਾ।
ਹਾਂ, ਹਾਂਜੀ ਹਾਂਜੀ।
ਠੀਕ ਆ ਜੀ,
ਇਹ ਉਹਦੀ ਭੈਣ ਆਹ ਲੱਗਦੀ ਸੀ, ਇਹ ਹੋਰ ਪਸ਼ੂ ਸੀ ਆਪਣੇ ਘਰੇ।
ਇਹ ਅੱਡ ਹੈ। ਤੇ ਇਹਦੀ ਮਾਂ ਦਾ ਬਾਈ ਕਿੰਨਾ ਕੁ ਦੁੱਧ ਹੈ ਜੀ?
ਇਹਦੇ ਵੀ ਮਤਲਬ ਗਿਆਰਾਂ ਬਾਰਾਂ ਕੀ ਸੀ ਅੰਦਾਜ਼ਾ ਜਿਹਾ, ਜ਼ਿਆਦੇ ਨਹੀਂ ਸੀ, ਐਵੇਂ ਝੂਠ ਮਾਰੀਏ ਇੰਨਾ।
ਠੀਕ ਆ ਜੀ। ਤੇ ਠੀਕ ਆ ਬਾਈ, ਠੰਡੀਆਂ ਪੂਰੀਆਂ ਜੀ।
ਹਾਂ, ਸੀਲ ਆਏ ਨਹੀਂ ਕੋਈ ਕੋਈ ਗੱਲ, ਜਿਵੇਂ ਮਰਜ਼ੀ ਲੈ।
ਠੀਕ ਆ ਜੀ, ਝੋਲੀ ਚੈੱਕ ਕਰਾ ਦਿਓ ਬਾਈ। ਫੋਟ ਛਾਂਕ ਤਾਂ ਕੋਈ ਨਹੀਂ ਜੀ? ਚੈੱਕ ਕਰੋ ਜੀ, ਸੋਹਣੀ ਝੋਲੀ ਹੈ, ਥਣ ਕੱਲਾ ਕੱਲਾ ਲੱਗਿਆ ਵਾ, ਫੋਟ ਛਾਂਕ ਭੂਰਾ ਨਹੀਂ ਜੀ।
ਨਹੀਂ, ਜਮਾ ਇੱਕੋ ਜਿੱਕੇ ਥਾਣਾ ਜਮਾ, ਉਹਦਾ ਮਰਜ਼ੀ ਆਏ ਬੈਠਾ।
ਬਾਕੀ ਬਾਈ ਦੱਸਦਾ ਕਿ ਮਦਰ ਮਿਲਕ ਰਿਕਾਰਡ ਵੀ ਚੰਗਾ, ਸਿੰਗ ਵੀ ਕਰਮ ਵਾਲੀ ਕੁੰਡਾ ਕਰਦੀ ਹੁੰਦੀ ਆ, ਮੁਰਾ 'ਚ ਪੈਂਦੀ ਆ।
ਹਾਂ, ਇੱਕ ਇੱਕ ਨਾੜੀ ਦੀ ਝੋਟੀ ਆ ਸਿੱਧੀ। ਹਾਂਜੀ।
ਬਾਕੀ ਜਿਹੜਾ ਬਾਡੀ ਸਟਰਕਚਰ ਸੋਹਣਾ ਗਾ ਜੀ, ਦੁੱਧ ਵਾਲੇ ਪਸ਼ੂ ਦੀਆਂ ਜਿਹੜੀਆਂ ਨਿਸ਼ਾਨੀਆਂ ਹੁੰਦੀਆਂ, ਬਾਕੀ ਤੁਸੀਂ ਪਰਖ ਕਰ ਹੀ ਲੈਣੀ ਆ ਜੀ। ਨਿਸ਼ਾਨੀਆਂ ਪੂਰੀਆਂ ਨੇ, ਮੇਨ ਗੱਲ ਠੰਡੀਆਂ ਨੇ, ਮਾਂ ਦਾ ਦੁੱਧ ਚੰਗਾ, ਅੱਗੇ ਸੀਮਨ ਚੰਗੇ ਲੱਗ ਜਾਣ।
ਹਾਂਜੀ।
ਥੋੜੀ ਜਿਹੀ ਸੇਵਾ ਗੌਰ ਦੀ ਲੋੜ ਆ, ਹੋਰ ਤਿੰਨ ਤਿੰਨ ਚਾਰ ਚਾਰ ਮਹੀਨੇ ਸਾਂਭ ਕੇ ਤੇ ਕਰਮ ਵਾਲੀ ਦੀ ਆਈ ਹੋਈ ਜਾਣੀ ਆ।
ਹਾਂ, ਜਮਾਂ ਹੀ ਜਿਵੇਂ ਮਰਜ਼ੀ ਆ, ਪੂਛ ਹੀ ਚੱਕ ਲੈਂਦੀ ਬਸ।
ਤੇ ਦੁੱਧ ਜਿੰਨਾ ਮਰਜ਼ੀ ਚੋ ਲਿਓ, ਸੀਮਨ ਚੰਗੇ ਲੱਗ ਗਏ ਤੇ ਗਾਂ ਬੱਚੇ ਵੀ ਚੰਗੇ ਪਾ ਜਾਣਗੀਆਂ। ਤੇ ਇੱਕ ਨੰਬਰ ਦੀ ਡਿਮਾਂਡ ਬਾਈ?
ਬਸ ਆਪਾਂ ਵੀਹ ਕੁ ਹਜ਼ਾਰ ਦੀ ਦੇ ਦਿਆਂਗੇ, ਦੇਣ ਲੈਣ ਵਾਲੀ ਗੱਲ ਹੀ ਹੈ ਯਾਰ।
ਹਾਂ ਠੀਕ ਆ ਜੀ, ਹੋ ਜੂ ਥੋੜਾ ਘਣਾ ਹੋ ਜੂ ਮਾਨਤਾਨ।
ਹਾਂ, ਛੱਡ ਹੀ ਦੇ ਬਸ ਪੰਜ ਚਾਰ ਸੌ ਦਾ ਕਰ।
ਚਲੋ ਉਹ ਹੋ ਜੂਗਾ, ਆਏ ਗਏ ਸੱਜਣ ਦਾ ਮਾਨਤਾਨ ਹੋ ਜੂਗਾ।
ਹਾਂਜੀ।
ਵੀਹ ਹਜ਼ਾਰ ਇਹਦੀ ਡਿਮਾਂਡ ਆ। ਦੋ ਨੰਬਰ ਇਹ ਵੀ ਖੀਰੀ ਆ, ਇਹਦੀ ਜਿਹੜੀ ਬਾਈ ਦੱਸਦਾ ਇਹਦੀ ਭੈਣ ਹੀ ਆ, ਜਿਹੜੀ ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਤੇ ਚੱਲਦੀ ਆ ਜੀ, ਚੰਗੀ ਆ ਝੋਟੀ ਉਹ ਵੀ।
ਹਾਂਜੀ, ਖੀਰੀਆਂ ਹੀ ਆ। ਹਾਂ, ਖੀਰੀਆਂ।
ਸਿੰਗ ਇਹ ਵੀ ਕੁੰਡਾ ਕਰਦੀ ਹੁੰਦੀ ਆ, ਬਾਕੀ ਚੈੱਕ ਕਰ ਲਿਓ, ਸਿੰਗ ਪੂਰਾ ਗੋਲਾ।
ਹਾਂ, ਜਮਾਂ ਹੀ ਆਏ ਬਸ।
ਝੋਲੀ ਕਰਮ ਵਾਲੀ ਦੀ ਬਹੁਤ ਖੂਬਸੂਰਤ ਆ ਜੀ, ਤੁਹਾਨੂੰ ਦਿਖਾ ਦਿੰਨੇ ਆ ਜੀ।
ਝੋਲੀ ਦਾ ਹਾਂ, ਇੰਚ ਇੰਚ ਦੀਆਂ, ਡੇਢ ਇੰਚ ਦੇ ਥਾਂ।
ਥਾਣਾ ਕੱਲਾ ਕੱਲਾ ਨਿਖੜਮਾ, ਪੂਰਾ ਸੋਹਣੇ ਸਾਈਜ਼ ਦਾ ਥਾਣਾ ਜੀ। ਬਾਕੀ ਇਹ ਵੀ ਕਰਮ ਵਾਲੀ ਮੁਰਾ 'ਚ ਪੈਂਦੀ ਆ।
ਇਹਦਾ ਰੱਖੀਆਂ ਹੀ ਸੀ ਘਰ ਵਾਸਤੇ। ਹਾਂਜੀ, ਆਪ ਹੀ ਰੱਖਣੀਆਂ ਸੀ ਸ਼ੌਂਕ ਨਾਲ, ਫਿਰ ਉਹ ਮਾਤਾ ਢਿੱਲੀ ਹੋ ਗਈ ਆ, ਮੈਥੋਂ ਸਾਂਭਦੇ ਨਹੀਂ ਪਸ਼ੂ ਇਕੱਲੇ ਤੋਂ, ਬੱਚੇ ਚਲੇ ਜਾਂਦੇ ਆ ਕੰਮ ਤੇ।
ਠੀਕ ਹੈ ਜੀ। ਬਾਈ ਕਹਿੰਦਾ ਆਪਾਂ ਸ਼ੌਂਕ ਨੂੰ ਹੀ ਰੱਖੀਆਂ ਸੀਗੀਆਂ ਤੇ। ਠੀਕ ਹੈ ਜੀ। ਮਜਬ ਠੀਕ ਹੈ ਜੀ। ਮਜਬੂਰੀ ਕਾਰਨ ਬਾਈ ਇਹ ਵਿਕਾਊ ਕਰ ਰਿਹਾ। ਤੇ ਦੋ ਨੰਬਰ ਦੀ ਡਿਮਾਂਡ ਜੀ?
ਬਸ ਇਹਦਾ ਵੀ ਵੀਹ ਦਾ, ਚਾਲੀ ਦੀਆਂ ਦੇ ਦਾਂਗੇ ਦੋਨੋਂ।
ਵੀਹ ਵੀਹ ਹਜ਼ਾਰ, ਚਾਲੀ ਹਜ਼ਾਰ ਦੀਆਂ ਦੋਨੇ ਦੇ ਦਾਂਗੇ।
ਹਾਂ ਹਾਂਜੀ ਹਾਂਜੀ।
ਜਮਾ ਜਾਇਜ਼ ਡਿਮਾਂਡ ਆ ਜੀ। ਚਾਲੀ ਹਜ਼ਾਰ ਦੀਆਂ ਬਾਈ ਕਹਿੰਦਾ ਦੋਨੇ ਝੋਟੀਆਂ ਆਪਾਂ ਦੇ ਦਾਂਗੇ ਜੀ। ਸ਼ੌਂਕ ਦੇ ਤੌਰ ਤੇ ਕਿਸੇ ਨੇ ਰੱਖਣੇ ਆ ਤਾਂ ਉਹਨਾਂ ਲਈ ਤੋਹਫਾ ਜੀ।
ਵੱਢਣ ਵਾਲਾ ਨਾ ਕੋਈ ਮੇਰਾ ਬਾਈ ਆਵੇ ਫੋਨ ਕਰੇ ਤੇ ਵੱਢਣ ਵਾਲੇ ਨਹੀਂ ਆਪਾਂ ਦੇ, ਘਰੇ ਰੱਖਣ ਵਾਲੇ ਨੂੰ ਹੀ ਦੇ।
ਹਾਂ, ਠੀਕ ਹੈ ਜੀ। ਇਹ ਬਾਈ ਦੀ ਠੀਕ ਹੈ ਜੀ, ਇਹ ਸਪੈਸ਼ਲ ਬੇਨਤੀ ਹੈ ਕਿ ਕੋਈ ਸੱਜਣ ਵੱਢਣ ਵਾਲਾ ਫੋਨ ਨਾ ਲਾਵੇ, ਕਿਉਂਕਿ ਸ਼ੌਂਕ ਨਾ ਪਾਲੀਆਂ ਗਾਂ, ਕੋਈ ਸ਼ੌਂਕ ਨਾ ਪਾਲਣ ਵਾਲਾ ਸੱਜਣ ਲੈ ਜੂ।
ਹਾਂਜੀ ਹਾਂਜੀ
ਚਲੋ ਅਗਲੇ ਦੀ ਸੇਵਾ ਜੀ, ਨਗ ਸੋਹਣਾ ਬਣ ਜੂਗਾ।
ਹਾਂਜੀ।
ਜਿਹਨੂੰ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ ਜੀ।